ਆਹ ਤੁਹਾਡੀ ਭਾਬੀ ਦੇ ਕੰਮ ਵੇਖ ਲਓ।
ਪਲਕ ਪੁੱਤ, ਤੂੰ ਡਿੱਗ ਜਾਣਾ ਈ ਓ, ਤੇਰੇ ਸੱਟ ਲੱਗ ਜਾਣੀ ਤੇਰਾ। ਵੇਖ ਹਾਂ, ਕਿੱਡੀ ਉੱਠਣ ਦਾ ਨਾਂ ਹੀ ਨਹੀਂ ਲੈਣ ਡਈ। ਦੱਸ ਇੱਥੇ ਬਹਿ ਕੇ ਕੀ ਕਰਨਾ ਈ ਓ? ਉੱਠ ਵੀ ਪੈ, ਕੋਈ ਕੰਮ ਕਾਰ ਹੈ ਨਹੀਂ ਇਹਨੂੰ।
ਆ ਲਓ ਮੰਮੀ, ਖਾਓ ਤੁਸੀਂ, ਤੇ ਮੈਂ ਕੜਾਹੀ ਧਰੀ ਆ, ਫਟਾਫਟ ਮੈਂ ਕੱਢ ਕੇ ਤੇ ਇਹਨਾਂ ਨੂੰ ਸਾਹਿਲ ਦੇ ਪਾਪਾ ਨੂੰ ਦੇ ਦਾਂ।
ਸੰਦੀਪ, ਬੜੀਆਂ ਨੇ ਇੰਨੀਆਂ, ਮੈਂ ਬਹੁਤੀਆਂ ਨਹੀਂ ਖਾਣੀਆਂ, ਬਹੁਤ ਨੇ।
ਕਿਉਂ, ਇੰਨੀਆਂ ਕੁ ਕਿਉਂ ਖਾਣੀਆਂ?
ਨਹੀਂ ਬੜੀਆਂ। ਨਹੀਂ ਨਹੀਂ, ਇੰਨੀਆਂ ਬੜੀਆਂ ਨੇ, ਕਿਉਂ ਤੇ ਤਲੀਆਂ ਨੇ, ਇੰਨੀਆਂ ਬੜੀਆਂ ਦੋ।
ਫਿਰ ਇੰਜ ਕਰਨੀ ਆ, ਮੈਂ ਤੁਹਾਡੇ ਲਈ ਇੱਕ ਫੁਲਕਾ ਬਣਾ ਕੇ ਲਿਆਉਂਦੀ ਆ।
ਚਲੋ ਉਹ ਲੈ ਆਈ ਫਿਰ, ਉਹ ਵੀ ਖੁਸ਼ਕ ਲਿਆਈ।
ਹਾਂ, ਖੁਸ਼ਕ ਲਿਆਵਾਂਗੀ ਕੋਈ ਨੀ।
ਮਾਈ ਵੇਖ ਹਾਂ ਕਿੱਦਾਂ ਪਕੜ ਪਕੜ ਕਰਕੇ ਖਾਣ ਡਈ ਆ। ਜੇ ਤਾਂ ਹੁਣੇ ਬੀਪੀ ਵਧ ਗਿਆ ਨਾ, ਇਹਨੂੰ ਹਸਪੀਟਲ ਖੜਨਾ ਪੈਣਾ ਵਾ। ਜਦੋਂ ਮੈਂ ਮੰਗੀਆਂ ਸੀ ਨਾ ਪੂੜੀਆਂ, ਉਦੋਂ ਦੀਦੀ ਵੀ ਬੜੇ ਔਖੇ ਹੋਏ, ਮੇਰੇ ਕੋਲ ਨਹੀਂ ਬਣਦੀਆਂ ਪੂੜੀਆਂ, ਮੈਂ ਤਾਂ ਥੱਕ ਗਈ ਆ। ਤੇ ਦੱਸ ਹੁਣ ਮਿੰਟੋ ਮਿੰਟ ਬਣ ਗਈਆਂ ਵਾ। ਮੈਨੂੰ ਸੁੱਕੀਆਂ ਸੜੀਆਂ ਰੋਟੀਆਂ ਖਵਾ ਕੇ ਆਪ ਕਿੱਡੇ ਪੂੜੀਆਂ ਖਾਣ ਡਏ ਨੇ। ਚੰਗਾ ਸਗੋਂ ਮੈਂ ਘਰ ਦਾ ਕੰਮ ਨਹੀਂ ਕਰਦੀ, ਇਹ ਨਾ ਇਸੇ ਵਾਏ ਜੋਗੀਆਂ ਵਾ। ਜਾ ਕੇ ਕਰਨੀ ਆ ਨਾ ਮਾਈ ਨਾਲ ਗੱਲ ਵੀ ਜਦੋਂ ਮੈਂ ਮੰਗੀਆਂ ਪੂੜੀਆਂ ਉਦੋਂ ਤਾਂ ਨਹੀਂ ਬਣੀਆਂ ਤੇ ਹੁਣ ਝੱਟ ਹੀ ਬਣ ਗਈਆਂ ਵਾ। ਮੰਮੀ, ਤੁਸੀਂ ਪੂੜੀਆਂ ਖਾਣ ਡਏ?
ਆਹੋ।
ਜੇ ਤੁਹਾਡਾ ਬੀਪੀ ਵਧ ਗਿਆ ਤੇ ਤੁਹਾਨੂੰ ਕਿਹਨੇ ਹਸਪੀਟਲ ਖੜਨਾ ਵਾ?
ਕੋਈ ਨਹੀਂ, ਮੈਂ ਦਵਾਈ ਰੱਖੀ ਹੈ, ਤੂੰ ਮੇਰਾ ਫਿਕਰ ਨਾ ਕਰ।
ਤੇ ਦੀਦੀ ਕੋਲ ਮੈਂ ਜਦੋਂ ਮੰਗੀਆਂ ਨਾ ਪੂੜੀਆਂ, ਤੇ ਦੀਦੀ ਅੱਗੋਂ ਪਤਾ ਕੀ ਕਹਿੰਦੇ ਸੀ? ਮੈਂ ਤਾਂ ਥੱਕ ਹੀ ਗਈ ਆ, ਮੇਥੋਂ ਨਹੀਂ ਪੂੜੀਆਂ ਬਣਦੀਆਂ, ਤੇ ਹੁਣ ਝੱਟ ਬਣ ਗਈਆਂ ਵਾ।
ਮੇਰੀ ਸੁਣ ਗੱਲ, ਜੈਸੀ ਖੂਹ 'ਚੋਂ ਆਵਾਜ਼ ਦਈਏ ਨਾ, ਤੈਸੀ ਨਿਕਲਦੀ ਹੈ। ਜੇ ਤੂੰ ਬਹਾਨੇ ਲਾਉਂਦੀ ਹੈ ਤਾਂ ਉਹਨੇ ਵੀ ਕੋਈ ਲਾ ਦਿੱਤਾ।
ਆਹੋ, ਤੁਸੀਂ ਮੇਰੇ ਨਾਲ ਇਦਾਂ ਹੀ ਕਰਿਆ ਕਰੋ, ਰੀਸਾਂ ਕਰਦੇ ਹੋ ਤੁਸੀਂ ਮੇਰੇ ਨਾਲ।
ਗਾਂਹ ਤੂੰ ਵੀ ਸੋਚ ਕੇ ਕਰੇਂਗੀ, ਰੀਸ ਕਰਨੀ ਜਿਹੜੀ ਹੈ ਨਾ, ਉਹ ਚੰਗੀ ਹੈ। ਦੁੱਖ ਤੂੰ ਕੀਤਾ ਸੀ ਨਾ, ਤੇਰੇ ਤੇ ਹੀ ਪਿਆ ਵਾ।
ਕੋਈ ਗੱਲ ਨਹੀਂ, ਤੁਸੀਂ ਤਾਂ ਅੱਗੇ ਮੇਰੇ ਨਾਲ ਮਾੜਾ ਕਰਦੇ ਹੋ, ਹੋਰ ਤੁਸੀਂ ਕਿਹੜਾ ਮੇਰੇ ਨਾਲ ਚੰਗਾ ਕਰਦੀਆਂ ਹੋ?
ਨਹੀਂ, ਕੀ ਆ ਤੇਰੇ ਨਾਲ ਮਾੜਾ ਕਰ ਦਿੱਤਾ?
ਆਹ ਤੁਸੀਂ ਮੇਰੇ ਨਾਲ ਮਾੜਾ ਹੀ ਕੀਤਾ ਵਾ। ਕੋਈ ਗੱਲ ਨਹੀਂ, ਤੁਸੀਂ ਨੀ ਨਾ ਦੇਣੀਆਂ, ਮੈਂ ਆਪੇ ਜਾ ਕੇ ਖਾ ਲੈਣੀਆਂ। ਤੇ ਨਾਲੇ ਮੈਂ ਨਾ ਜਿੱਥੇ ਸਮੋਸੇ ਰੱਖੇ ਨਾ ਮਾਈ ਸਾਂਭ ਕੇ, ਉਹ ਵੀ ਮੈਂ ਚੋਰੀ ਚੋਰੀ ਖਾ ਲੈਣੇ। ਜਿੱਥੇ ਮਰਜ਼ੀ ਤੁਸੀਂ ਚੀਜ਼ ਲੁਕਾ ਲਓ ਨਾ, ਮੈਂ ਤਾਂ ਲੱਭ ਹੀ ਲੈਣੀ ਆ।
ਆਹੋ, ਉਹ ਤਾਂ ਚੋਰ ਨੂੰ ਪਤਾ ਹੀ ਹੁੰਦਾ ਜਿੱਥੇ ਰੱਖੀ ਹੈ, ਚੋਰ ਤੇ ਝੱਟ ਖੁੱਡਾਂ 'ਚ ਫੋਲ ਲੈਂਦਾ ਵਾ। ਤੂੰ ਵੀ ਉਹਨਾਂ ਵਰਗੀ ਏਂ। ਵੇਖ ਕਿੱਡੀ ਅੱਗ ਲੱਗੀ ਇਹਨੂੰ। ਨੀ ਇਹਨੂੰ ਫੜ ਕੇ ਬੈਠੀ ਏਂ, ਇਹਦੇ ਵਿੱਚ ਕੀ ਆਉਣਾ ਹੈ? ਤੈਨੂੰ ਪਤਾ ਹੈਗਾ ਕਿ ਕੁੜੀ ਕਿੱਥੇ ਹੈ?
ਮੰਮੀ, ਕੁੜੀ ਦਾ ਮੈਨੂੰ ਪਤਾ ਵਾ, ਉਹ ਗਵਾਂਢੀਆਂ ਘਰ ਨਾ ਖੇਡਣ ਗਈ ਏ।
ਚੰਗਾ ਕੀਤਾ ਈ, ਕੁੜੀ ਗਵਾਂਢੀਆਂ ਵੱਲ ਘਲਾ ਲਈ ਏ ਤੇ ਇਹਨੂੰ ਫੜ ਕੇ ਤੇ ਵੇਂਹਦੀ ਰਹੋ। ਤੈਨੂੰ ਇੰਨਾ ਪਤਾ ਹੈਗਾ ਵਾ ਵੀ ਰਸੋਈ 'ਚ ਕੀ ਹਾਲ ਬਣਿਆ ਤੇ ਮੈਂ ਸਫਾਈ ਕਰਾਂ ਜਾ ਕੇ?
ਅਰੇ ਮੰਮੀ, ਤੁਸੀਂ ਕਿਉਂ ਔਖੇ ਹੋਣ ਡਏ ਹੋ? ਮੈਂ ਆਪੇ ਕਰ ਲੈਂਦੀ ਹਾਂ। ਮੈਂ ਕਿਹੜਾ ਜਾਂ ਤੁਹਾਨੂੰ ਆਖਿਆ ਵੀ ਤੁਸੀਂ ਕਰੋ।
ਜੇ ਔਖੀ ਨਾ ਹੋਵਾਂ ਤੇ ਹੋਰ ਕੀ ਕਰਾਂ? ਤੈਨੂੰ ਪਤਾ ਵੀ ਕੁੜੀ ਗਵਾਂਢੀਆਂ ਵੱਲ ਗਈ ਐ ਤੇ ਤੂੰ ਵੀ ਦੋ ਰੋਟੀਆਂ ਲਾ ਲੈ ਜਿਹੜੀਆਂ ਖਾਣੀਆਂ ਨੀ। ਉਹਨੇ ਦੁਪਹਿਰ ਦੀ ਰੋਟੀ ਬਣਾਉਣੀ ਤੇ ਫਿਰ ਤੂੰ ਸਿਰ ਤੇ ਚੜ੍ਹ ਕੇ ਖਲੋ ਜਾਣਾ ਵਾ। ਤੇਰਾ ਤੇ ਉਹੋ ਹੀ ਹਾਲ ਰਿਹਾ ਵਾ, ਤੂੰ ਤੇ ਅੱਗੇ ਵਾਲੇ ਕੰਮ ਲੱਭਣੀ ਐ। ਏਦਾਂ ਕੰਮ ਨਹੀਂ ਚੱਲਣੇ ਜਿੱਦਾਂ ਤੂੰ ਚਲਾਉਂਦੀ ਐ।
ਆਹੇ ਕੋਈ ਗੱਲ ਨੀ ਮੰਮੀ, ਮੈਂ ਆਪੇ ਕਰ ਲੈਂਦੀ ਹਾਂ, ਭਾਂਡੇ ਵੀ ਮੈਂ ਧੋ ਲੈਂਦੀ ਹਾਂ, ਕੋਈ ਗੱਲ ਨੀ। ਤੁਸੀਂ ਕਾਹਦੀ ਮੇਰੀ ਫਿਕਰ ਕਰਦੇ ਹੋ?
ਫਿਕਰ ਤੇ ਆਪੇ ਹੁੰਦੀ ਏ, ਉਹਨੇ ਰੋਟੀ ਬਣਾਉਣੀ ਹੁੰਦੀ ਏ ਤੇ ਤੂੰ ਅਜੇ ਆਪਣੇ ਟਾਈਮ ਨਾਲ ਚੁੱਪ ਕਰਕੇ ਹਾਂ ਵੇਖਣ ਡਈ ਏ। ਉਹਦਾ ਟਾਈਮ ਹੋ ਜਾਣਾ ਤੇ ਫਿਰ ਤੂੰ ਵਿੱਚ ਵੜ ਜਾਣਾ ਬਦੋ ਬਦੀ। ਨਾਲੇ ਤੇਰੀਆਂ ਦੋ ਰੋਟੀਆਂ ਦਾ ਕੀ ਏ? ਜੋ ਕੋਈ ਤੂੰ ਲਿਆਂਦਾ ਹੁੰਦਾ ਏ, ਉਹ ਅਲਮਾਰੀ 'ਚ ਰੱਖਿਆ ਹੁੰਦਾ, ਕੱਢ ਕੇ ਤੇ ਖਾ ਲੈਣੀ ਏ, ਤੇਰਾ ਤੇ ਸਰ ਜਾਂਦਾ ਵਾ। ਉਹਨੇ ਤੇ ਤਿੰਨੇ ਟਾਈਮ ਰੋਟੀ ਬਣਾਉਣੀ ਹੁੰਦੀ ਏ।
ਤੇ ਤੁਸੀਂ ਵੀ ਖਾ ਲਿਆ ਕਰੋ, ਤੁਸੀਂ ਮੇਰੇ ਵੱਲ ਵੇਖ ਕੇ ਕਿਉਂ ਸੜਦੇ? ਜੇ ਮੈਂ ਉਰਾ ਪਰਾ ਖਾਂਦੀ ਆ ਤੇ ਤੁਸੀਂ ਵੀ ਖਾ ਲਿਆ ਕਰੋ, ਮੈਂ ਕਿਹੜਾ ਤੁਹਾਨੂੰ ਡੱਕਿਆ ਵਾ?
ਸੜਨ ਦਾ ਮਤਲਬ ਨਹੀਂ, ਉਹ ਜਿਹੜੀ ਰਸੋਈ ਹੈ ਨਾ ਸਾਫ਼ ਕਰ ਚੱਲ ਕੇ, ਪਹਿਲਾਂ ਦੋ ਰੋਟੀਆਂ ਲਾ ਲੈ ਤੇ ਰਸੋਈ ਸਾਫ਼ ਕਰ। ਇਹ ਉਹਦੇ ਵਾਸਤੇ ਨਹੀਂ ਗਾ, ਜਿਹੜੀ ਪਕਾਏ ਉਹ ਹੀ ਸਾਫ਼ ਕਰੇ ਆਪਣੇ ਟਾਈਮ ਨਾਲ।
ਉਹ ਚੰਗਾ ਬਾਬਾ, ਮੈਂ ਕਰ ਲੈਂਦੀ ਆ ਜਾ ਕੇ ਸਾਫ਼, ਤੁਸੀਂ ਮੈਨੂੰ ਬਹਿਣ ਨਹੀਂ ਦੇਣਾ। ਜੇ 2 ਮਿੰਟ ਮੈਂ ਫੋਨ ਫੜ ਲਿਆ ਨਾ, ਪਿੱਛੇ ਪੈ ਜਾਂਦੇ ਮੇਰੇ। ਪਹਿਲਾਂ ਕਰ ਲੈਣੀ ਆ, ਫੇਰ ਹੀ ਬਵਾਂਗੀ। ਟਿਕਣ ਤਾਂ ਦੇਣਾ ਨਹੀਂ ਹੁਣ ਤੱਕ ਤੁਸੀਂ।
ਕਿੱਡੀ ਔਖੀ ਹੋਈ ਹੈ, ਫੋਨ ਦੇ ਵਿੱਚ ਹੀ ਸਭ ਕੁਛ ਆ ਜਾਣਾ, ਰੋਟੀ ਵੀ ਇਹਦੇ 'ਚ ਆ ਜਾਣੀ, ਚਾਹ ਵੀ ਇਹਦੇ 'ਚ ਆ ਜਾਣੀ ਹੈ। ਆਖਿਆ ਤੇ ਕਿੱਡੀ ਭੂੰ ਭੂੰ ਕਰਦੀ ਗਈ ਹੈ। ਚੱਲ ਵੀ ਘਰ ਚੱਲ ਕੇ ਤੈਨੂੰ ਪਤਾ ਲੱਗੇ।
ਕਿੱਡੀ ਚਲਾਕ ਆ, ਜਾ ਕੇ ਮੈਨੂੰ ਕਹਿੰਦੀ ਆ ਭਾਂਡੇ ਸਾਫ਼ ਕਰ। ਦੱਸ ਮੈਂ ਕਿਹੜਾ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਭਾਂਡੇ ਸਾਫ਼ ਕਰੋ, ਉਹ ਤੇ ਮੈਂ ਆਪੇ ਹੀ ਕਰ ਲੈਣੇ। ਤੇ ਕਿੱਡੀ ਛੇਤੀ ਸੋਫੇ ਤੇ ਜਾ ਕੇ ਬਹਿ ਗਈ ਏ, ਜਿੱਦਾਂ ਥੱਕੀ ਟੁੱਟੀ ਹੁੰਦੀ ਆ। ਦੱਸ ਤੇਰੇ ਕੋਲ ਖਲੋ ਕੇ ਨਹੀਂ ਗੱਲ ਹੁੰਦੀ, ਤੇਰੀਆਂ ਕਿਹੜੀਆਂ ਲੱਤਾਂ ਦੁਖਦੀਆਂ ਵਾ? ਇਹਨਾਂ ਨੂੰ ਮੈਂ ਅੱਗੇ ਵੀ ਕਿੰਨੀ ਵਾਰ ਕਿਹਾ ਵਾ ਵੀ ਤੁਸੀਂ ਮੇਰੀਆਂ ਚੀਜ਼ਾਂ 'ਚ ਨਾ ਵਿਆਹ ਨਾ ਕਰੋ, ਪਰ ਇਹਨਾਂ ਨੂੰ ਨਾ ਲੱਗਦੀ ਨਹੀਂ ਹੈਗੀ। ਇਹਨਾਂ ਦੀ ਇੰਨੀ ਬੇਇੱਜ਼ਤੀ ਹੁੰਦੀ ਆ। ਚੱਲ ਬੰਦੇ ਨੂੰ ਇੱਕ ਵਾਰੀ ਕਿਹਾ ਹੋਏ ਨਾ ਲੱਗ ਜਾਂਦੀ ਆ। ਇਹ ਨਾ ਢੀਠ ਹੀ ਇੰਨੇ ਆ ਨਾ, ਇਹਨਾਂ ਨੂੰ ਨਹੀਂ ਸਮਝ ਆ ਸਕਦੀ। ਇਹਨਾਂ ਨੂੰ ਕਹਿਣ ਦਾ ਵੀ ਨਾ ਕੋਈ ਫਾਇਦਾ ਨਹੀਂ। ਵੇਖ ਹਾਂ, ਕਿੱਡੀ ਉੱਠਣ ਦਾ ਨਾਂ ਹੀ ਨਹੀਂ ਲੈਣ ਡਈ। ਦੱਸ ਇੱਥੇ ਬਹਿ ਕੇ ਕੀ ਕਰਨਾ ਈ ਓ? ਉੱਠ ਵੀ ਪੈ, ਕੋਈ ਕੰਮ ਕਾਰ ਹੈ ਨਹੀਂ ਇਹਨੂੰ। ਏਦਾਂ ਕਰਨੀ ਆ, ਜਾ ਕੇ ਕੋਈ ਨਾ ਕੋਈ ਬਹਾਨਾ ਮਾਰਨੀ ਆ, ਇਹਨੂੰ ਠੰਮਨੀ ਆ ਨਾ। ਮੰਮੀ, ਤੁਸੀਂ ਹਜੇ ਤੱਕ ਇੱਥੇ ਬੈਠੇ ਹੋ, ਉੱਠੇ ਨਹੀਂ ਹੈਗੇ?
ਮੈਂ ਕੀ ਕਰਨਾ ਉੱਠ ਕੇ? ਜਾਓ ਕਰੋ ਕੰਮ ਧੰਦਾ, ਮੈਨੂੰ ਤੁਹਾਂ ਕੀ ਆਖਣਾ?
ਏਦਾਂ ਕਰੋ, ਜੇ ਤੁਹਾਨੂੰ ਕੋਈ ਕੰਮ ਕਾਰ ਨਹੀਂ ਨਾ ਹੈਗਾ ਤਾਂ ਪਲਕ ਨੂੰ ਜਾ ਕੇ ਲੈ ਆਵੋ ਗੁਆਂਢੀਆਂ ਘਰੋਂ।
ਤੇ ਕੋਈ ਨਹੀਂ, ਅੱਗੇ ਵੀ ਤੂੰ ਫੋਨ ਕਰ ਦੇਣੀ ਹੁੰਦੀ, ਆਪੇ ਉਹ ਆ ਜਾਂਦੀ ਹੈ।
ਨਹੀਂ ਨਹੀਂ ਮੰਮੀ, ਮੈਂ ਫੋਨ ਨਹੀਂ ਕਰਨਾ ਹੈਗਾ, ਜਾਓ ਆਪ ਲੈ ਆਵੋ ਜਾ ਕੇ, ਤੁਹਾਨੂੰ ਕੀ ਏ? ਤੁਸੀਂ ਵੀ ਤੇ ਇੱਥੇ ਵਿਹਲੇ ਹੀ ਬੈਠੇ ਹੋ।
ਕਵਲ, ਤੂੰ ਐਵੇਂ ਬਹਾਨੇ ਨਾ ਬਣਾ। ਆ ਮੇਰੇ ਸਿਰ ਦੇ ਵਾਲ ਐਵੇਂ ਨਹੀਂ ਚਿੱਟੇ ਹੋਏ, ਉਮਰ ਨਾਲ ਹੋਏ ਨੇ। ਤੂੰ ਮੈਨੂੰ ਇਹ ਸਮਝਣੀ ਹੈ ਵਿੱਚ ਵੀ ਇਹਨੂੰ ਮੈਂ ਬਹਾਨੇ ਨਾਲ ਠਾਲਾਂਗੀ ਉਹ ਸੋਫੇ ਤੋਂ ਤੇ ਉੱਠ ਕੇ ਬਾਹਰ ਨਿਕਲ ਜਾਏਗੀ।
ਆਹੇ ਮੰਮੀ, ਆਹ ਗੱਲ ਥੋੜੀ ਏ ਜਿਹੜਾ ਮੈਂ ਤੁਹਾਨੂੰ ਸੋਫਿਆਂ ਤੋਂ ਉਠਾਉਣਾ ਵਾ। ਮੈਂ ਤੇ ਕਹਿੰਦੀ ਚੱਲ ਫੋਨ ਕੀ ਕਰਨਾ ਵਾ, ਉਹਨਾਂ ਨੇ ਕਹਿਣਾ ਫੋਨ ਕਰਕੇ ਤੇ ਫੇਰ ਕੁੜੀ ਸਾਨੂੰ ਮੰਗਾਉਂਦੀ ਏ, ਤੇ ਮੈਂ ਤਾਂ ਕਹਿੰਦੀ ਤੁਸੀਂ ਵਿਹਲੇ ਹੋ ਨਾ ਤੇ ਜਾ ਕੇ ਕੁੜੀ ਲੈ ਆਵੋ।
ਮੇਰੇ ਕੋਲ ਨਹੀਂ ਜਾਇਆ ਜਾਂਦਾ, ਜਾ ਨਾਲ ਮੈਨੂੰ ਇੰਨੀਆਂ ਗੱਲਾਂ ਨਾ ਸੁਣਾ ਆਣ ਕੇ। ਜਦੋਂ ਮੇਰਾ ਜੀ ਕਰੇਗਾ ਮੈਂ ਉੱਠ ਪਾਂਗੀ।
ਨਹੀਂ ਜਾਣਾ ਤੇ ਨਾ ਕਰੋ, ਤੁਸੀਂ ਕਿਹੜਾ ਅੱਗੇ ਕਹਿਣਾ ਮੰਨਦੇ, ਬੈਠੇ ਰਹੋ, ਚਿਪਕ ਜੋ ਇਹਦੇ ਨਾਲ ਹੀ।
ਚੱਲ ਚੱਲ ਜਾ ਤੂੰ, ਕੋਈ ਗੱਲ ਨਹੀਂ। ਮੈਨੂੰ ਪਤਾ ਜਿਹੜੀ ਤੂੰ ਸਮਝਣੀ ਏ ਗੱਲਾਂ, ਮੈਨੂੰ ਪਤਾ ਵਾ, ਮੇਰੇ ਵੀ ਉਹ ਨਹੁੰਆਂ ਚ ਨੇ। ਕਿੱਡੇ ਬਹਾਨੇ ਲਾਉਂਦੀ ਏ। ਅਜੇ ਕੱਲ ਦੀ ਜੰਮੀ ਏ ਤੇ ਕਿੰਨੇ ਮੈਨੂੰ ਗੱਲਾਂ ਕਰਦੀ ਏ। ਜਿੰਨੇ ਮਰਜ਼ੀ ਭੱਜ ਲਾ ਲੈ, ਉੱਠਣਾ ਮੈਂ ਵੀ ਨਹੀਂ ਇੱਥੋਂ, ਆਪਣੀ ਮਰਜ਼ੀ ਨਾਲ ਉੱਠਾਂਗੀ।
ਮੰਮੀ ਵੇਖ ਲਓ ਹਾਂ, ਜਾਓ ਜਾ ਕੇ ਕੁੜੀ ਲੈ ਆਵੋ।
ਨੀ ਆਖਰ ਨਹੀਂ ਆ ਚੱਲੀ, ਉਧਰ ਉਹਨੂੰ ਹੁਣ ਕੁਝ ਨਹੀਂ ਹੋ ਚੱਲਿਆ ਤੇ ਜਾ ਕੰਮ ਧੰਦਾ ਕਰ ਜਾ ਕੇ, ਮੇਰਾ ਇੱਥੇ ਸਿਰ ਖਾਣ ਡਈ ਏ।
ਅਰੇ ਮੰਮੀ, ਮੈਂ ਕਰਨਾ ਕੀ, ਮੈਂ ਕਵਰ ਪਾਉਣ ਲੱਗੀ ਇਹਨਾਂ ਨੂੰ ਸੋਫਿਆਂ ਨੂੰ, ਧੋਤੇ ਸੀ ਨਾ, ਤਾਂ ਉਹ ਘੱਟਾ ਘੱਟਾ ਪੈਣ ਡਿਆ ਵਾ।
ਅੱਛਾ, ਅੱਜ ਤੈਨੂੰ ਸੋਫਿਆਂ ਦੇ ਕਵਰਾਂ ਦਾ ਵੀ ਚੇਤਾ ਆ ਗਿਆ। ਮੇਰੇ ਕਿਹੜੇ ਲੀੜੇ ਚਿੱਕੜ ਨਾਲ ਲਿਬੜੇ ਨੇ? ਨਹਾ ਧੋ ਕੇ ਮੈਂ ਸੋਹਣੇ ਲੀੜੇ ਪਾਏ ਨੇ। ਏਡੇ ਬਹਾਨੇ ਨਾ ਬਣਾ, ਚਲੀ ਜਾ ਇੱਥੋਂ।
ਚਲੋ ਠੀਕ ਹੈ, ਜੇ ਨਹੀਂ ਨਾ ਉੱਠਣਾ, ਨਾਲ ਹੀ ਇਹਦੇ ਚਿਪਕ ਜਾਓ। ਮੈਂ ਲਿਆ ਦਿੰਦੀ ਕੋਈ ਗੂੰਦ ਗਾਂਦ ਵੀ, ਇੱਥੇ ਰਿਹੋ ਫਿਰ।
ਮਾਪੇ ਚੀਜ਼ਾਂ ਕਾਹਦੀਆਂ ਦੇ ਲੈਂਦੇ ਨੇ, ਇਹ ਤੇ ਕਿਤੇ ਜਿਉਣਾ ਹਰਾਮ ਕਰ ਛੱਡਦੀਆਂ ਨੇ। ਚੰਗੇ ਹੋਣ ਤੇ ਦੇਣ ਹੀ ਨਾ ਕਰਨ, ਅਗਲਿਆਂ ਦੇ ਨੂੰ ਨਾ ਬੁਰਾ ਬਣਾ ਕੇ ਮੂੰਹ ਤੇ ਫੇਰ ਕਰਾਉਂਦੀਆਂ।
ਚੱਲ, ਭਾਂਡਿਆਂ ਦਾ ਸਿਆਪਾ ਨਿਬੜਿਆ। ਅੱਗੇ ਤੋਂ ਨਾ ਨਾਲੋਂ ਨਾਲ ਹੀ ਧੋ ਲਿਆ ਕਰਨੇ ਆ। ਆਹ ਜਿਹੜੇ ਇਕੱਠੇ ਕਰਕੇ ਰੱਖ ਲੈਂਦੇ ਨੇ, ਇਹ ਸਗੋਂ ਔਖਾ ਹੋ ਜਾਂਦਾ ਜ਼ਿਆਦਾ। ਆ ਬਤਾਊਂ ਲਏ ਸੀ ਰਾਤੀ ਲੜ ਤੋੜ ਕੇ, ਹਿੱਸੇ ਦੇ ਵੀ ਅੱਧੇ ਮੈਨੂੰ ਦਓ। ਆ ਮੇਰੇ ਕੋਲ ਤਾਂ ਨਹੀਂ ਸਿਆਪਾ ਹੁੰਦਾ, ਮੇਰੇ ਕੋਲ ਨਹੀਂ ਪੈਂਦੇ। ਇਹਨਾਂ ਨੂੰ ਚੀਰੋ, ਭਰੋ, ਕਈ ਕੁਝ ਇਹਨਾਂ ਦਾ ਸਿਆਪਾ ਕਰੋ। ਦੀਦੀ ਨੇ ਨਾ ਵਾਹਵਾ ਰੋਟੀਆਂ ਲਾਹ ਕੇ ਰੱਖਦੀ ਏ, ਵੇਹਨੀ ਆ ਨਾ ਰੋਟੀਆਂ ਹੈਗੀਆਂ ਭਲਾ। ਲੈ, ਰੋਟੀਆਂ ਤੇ ਤਿੰਨ ਪਈਆਂ ਵਾ। ਚੱਲ, ਪਹਿਲਾਂ ਦੋ ਖਾ ਲੈਣੀ ਆ, ਜੇ ਲੋੜ ਪਏਗੀ ਨਾ, ਆ ਵੀ ਲੈ ਲਾਂਗੀ। ਦੀਦੀ ਦਾ ਮੈਨੂੰ ਪਹਿਲਾਂ ਹੀ ਪਤਾ ਸੀ, ਇਹ ਫੁਲਕੇ ਵੱਧ ਹੀ ਅਚਾਰ ਲਾ ਕੇ ਰੱਖਦੇ ਨੇ। ਸਬਜ਼ੀ ਵੇਹਨੀ ਆ ਹੁਣ। ਲੈ, ਮੇਰਾ ਤਾਂ ਡੰਗ ਬਣ ਗਿਆ ਵਾ, ਸਬਜ਼ੀ ਵੀ ਹੈਗੀ ਹੈ ਵਿੱਚ। ਚੱਲ, ਬੜੀ ਇੰਨੀ ਕੁ ਸਬਜ਼ੀ, ਨਾ ਇਹਨਾਂ ਨੂੰ ਪਤਾ ਲੱਗੇਗਾ ਕਿੰਨੇ ਖਾਧੀ, ਕਿੰਨੇ ਨਹੀਂ ਖਾਧੀ। ਚੱਲ, ਪਲੇਟ ਫੜਾਂ ਉਧਰੋਂ।
ਆ ਗਏ ਤੁਸੀਂ?
ਹਾਂ, ਆ ਗਏ ਸੰਦੀਪ, ਭੁੱਖ ਬੜੀ ਲੱਗੀ ਆ, ਰੋਟੀ ਲੈ ਕੇ ਆ।
ਰੋਟੀ ਤੇ ਅਜੇ ਬਣਾਉਣ ਵਾਲੀ ਆ, ਅਜੇ ਤੇ ਸਾਰੇ 12 ਹੀ ਵੱਜੇ ਆ। ਤੁਸੀਂ ਇੰਜ ਕਰੋ, ਬਹੁਤ ਮੈਂ ਝੱਟ ਰੋਟੀ ਪਕਾ ਲੈਣੀ ਆ।
ਤੇ ਸਵੇਰ ਦੀ ਨਹੀਂ ਬਣਾਈ?
ਸਵੇਰ ਦੀਆਂ ਤੇ ਹੈਗੀਆਂ ਵਾ, ਪਈਆਂ ਵਾ, ਦੋ ਚਾਰ ਹੋਣੀਆਂ ਵਾ।
ਚੱਲ ਕੋਈ ਨਹੀਂ, ਬਾਅਦ ਚ ਤਾਜ਼ੀ ਬਣਾਣੀ, ਜਿਹੜੀ ਸਵੇਰ ਦੀ ਆ ਉਹ ਲੈ ਕੇ ਆ।
ਚਲੋ ਫਿਰ ਮੈਂ ਲਿਆ ਦਿੰਦੀ ਹਾਂ।
ਜਾ ਲਿਆ।
ਲੈ ਦੱਸ, ਝੱਟ ਹੀ ਬਣ ਜਾਣੀ ਸੀ ਰੋਟੀ। ਹਾਏ, ਰੋਟੀਆਂ ਕਿੱਥੇ ਗਈਆਂ ਵਾ? ਮੰਮੀ ਨੂੰ ਭੁੱਖ ਲੱਗੀ ਹੋਣੀ ਆ, ਉਹਨਾਂ ਨੇ ਖਾ ਲਈ ਹੋਣੀ ਆ। ਹੁਣ ਮੈਂ ਕੀ ਕਰਾਂ? ਇੰਜ ਕਰਦੀ ਆ, ਚਾਹ ਬਣਾ ਕੇ ਨਾ ਤੇ ਇਹਨਾਂ ਨੂੰ ਨਾਲ ਬਿਸਕੁਟ ਹੀ ਦੇ ਦਿੰਦੀ ਆ ਤੇ ਫਿਰ ਫਟਾਫਟ ਮੈਂ ਸਬਜ਼ੀ ਬਣਾ ਲੈਂਦੀ ਆ। ਸਬਜ਼ੀ ਤੇ ਭਾਵੇਂ ਹੋਏ ਜਾਂ ਰੋਟੀਆਂ ਲਾਹ ਦਿੰਦੀ ਆ। ਹਾਏ, ਸਬਜ਼ੀ ਵੀ ਹੈ ਨਹੀਂ ਆ।
ਮੰਮੀ ਤੇ ਤਲੀ ਸਬਜ਼ੀ ਖਾਂਦੇ ਨਹੀਂ ਹੈਗੇ, ਉਹਨਾਂ ਨੇ ਕਿਤਨਾ ਖਾ ਲਈ? ਮੈਨੂੰ ਤਾਂ ਲੱਗਦਾ ਇਹ ਕਵਲ ਦੇ ਕੰਮ ਆ। ਇੰਜ ਕਰਨੀ ਆ, ਜਾ ਕੇ ਮੰਮੀ ਨੂੰ ਪੁੱਛਣੀ ਆ। ਮੰਮੀ।
ਹਾਂ।
ਰੋਟੀ ਤੁਸੀਂ ਖਾਧੀ ਆ?
ਨਹੀਂ, ਮੈਂ ਨਹੀਂ ਖਾਧੀ ਸੰਦੀਪ।
ਮੈਂ ਅੱਗੇ ਕਹਿਣ ਡਈ ਹਾਂ ਤੇ ਕਵਲ ਦੇ ਕੰਮ ਵੇਖ ਲਓ, ਰੋਟੀਆਂ ਪਈਆਂ ਸੀ ਟਿਫਨ ਦੇ ਵਿੱਚ ਤੇ ਅਗਲੀ ਖਾ ਕੇ ਤੇ ਪਰਾਂ ਹੋਈ ਆ। ਤੇ ਸਾਹਿਲ ਦੇ ਪਾਪਾ ਕਹਿਣ ਡੇ ਵੀ ਮੈਨੂੰ ਭੁੱਖ ਬੜੀ ਲੱਗੀ ਆ, ਤੇ ਮੈਂ ਕਿਹਾ ਚੱਲ ਉਹੀ ਦੋ ਰੋਟੀਆਂ ਫੜਾ ਦਿੰਨੀ ਆ ਵੀ ਅਜੇ ਤਾਜ਼ੀ ਬਣ ਚ ਟਾਈਮ ਲੱਗਣਾ ਵਾ, ਤੇ ਵੇਖਿਆ ਤੇ ਡੱਬੇ 'ਚ ਹੈ ਹੀ ਕੁਛ ਨਹੀਂ ਆ।
ਲੈ ਦੱਸ, ਜੇ ਉਹਨੇ ਖਾਣੀ ਤੇ ਆਪ ਨਾ ਪਕਾ ਸਕੀ? ਮੈਂ ਵੀ ਉਹ ਸਵੇਰ ਦੀ ਖਾਧੀ ਜਿਹੜੀ ਤੂੰ ਮੈਨੂੰ ਦਿੱਤੀ ਸੀ, ਮੈਨੂੰ ਮੁੜ ਕੇ ਭੁੱਖ ਨਹੀਂ ਲੱਗੀ।
ਮੰਮੀ ਏਦਾਂ ਹੀ ਕਰਦੀ ਆ। ਕੱਲ ਵੀ ਤੁਹਾਡੇ ਸਾਹਮਣੇ ਮੈਂ ਰੋਟੀ ਪਕਾ ਕੇ ਪਰਾਂ ਨੂੰ ਹੋਈ ਹਾਂ ਤੇ ਮੇਰੇ ਵੱਲ ਜਿਹੜੀ ਰੋਟੀ ਸਾਰੀ ਖਾ ਗਈ, ਨਾਲ ਸਬਜ਼ੀ ਵੀ ਖਾ ਗਈ।
ਇਹ ਦਾਅ ਲੱਭਦੀ ਹੈ ਨਾ, ਇਹਨੂੰ ਆਪ ਪਕਾਉਣੀਆਂ ਪੈਂਦੀਆਂ ਨਹੀਂ, ਇਹ ਗਿੱਝੀ ਹੈ ਪੱਕੀਆਂ ਖਾਣ।
ਹੁਣ ਮੰਮੀ ਜਿੱਦਣ ਦੀ ਵੱਖ ਹੋਈ ਆ, ਤੁਸੀਂ ਮੈਨੂੰ ਦੱਸੋ ਵੀ ਇਹਨੇ ਕਿੱਦਣ ਸਬਜ਼ੀ ਬਣਾਈ ਆ? ਇਹਨੂੰ 2 ਮਹੀਨੇ ਹੋ ਗਏ ਵੱਖ ਹੋਈ ਨੂੰ, ਦੱਸੋ ਸਬਜ਼ੀ ਕਿੱਦਣ ਬਣਾਈ ਆ?
ਉਹੀ ਗੱਲ ਕਿ ਇਹ ਲਾਉਂਦੀ ਹੈ ਦਾਅ, ਮੈਨੂੰ ਪੱਕੀ ਪਕਾਈ ਮਿਲਦੀ ਹੁੰਦੀ ਤੇ ਹੁਣ ਮੈਨੂੰ ਸਾਡਾ ਹਿਲਾਉਣਾ ਪੈਂਦਾ ਵਾ, ਤਾਂ ਉਹ ਖਾ ਲੈਂਦੀ।
ਕਦੀ ਉਹਦੇ ਵੱਲੋਂ ਪੱਜ ਲਾ ਦਿੰਦੀ ਆ ਕੁੜੀ ਵੱਲੋਂ ਵੀ ਉਹ ਰੋਣ ਡਈ ਆ, ਅਦੀ ਦੀਦੀ ਉਹ ਕਿਹੜੀ ਦਾਲ ਸਬਜ਼ੀ ਬਣਾਈ ਆ।
ਸੰਦੀਪ।
ਹਾਂਜੀ।
ਮੈਂ ਉੱਥੇ ਰੋਟੀ ਤੇ ਉਡੀਕਣ ਡਿਆ।
ਰੋਟੀ ਕੀ ਮੈਂ ਤੁਹਾਡੇ ਵਾਸਤੇ ਲਿਆਵਾਂ? ਮੈਂ ਟਿਫਨ 'ਚ ਵੇਖਿਆ ਕਿ ਰੋਟੀ ਹੈ ਨਹੀਂ ਤੇ ਮੈਂ ਮੰਮੀ ਨੂੰ ਪੁੱਛਣਾ ਸੀ ਵੀ ਤੁਸੀਂ ਖਾਧੀ ਆ, ਤੇ ਮੰਮੀ ਕਹਿਣ ਨਹੀਂ, ਮੈਂ ਤਾਂ ਨਹੀਂ ਖਾਧੀ। ਭਾਬੀ ਦੇ ਕੰਮ ਵੇਖ ਲਓ, ਜਦੋਂ ਹੀ ਰੋਟੀ ਪੱਕੀ ਹੁੰਦੀ ਆ ਨਾ, ਟਿਫਨ 'ਚੋਂ ਫੜ ਕੇ ਤੇ ਖਾ ਜਾਂਦੀ ਆ।
ਚੱਲ ਕੋਈ ਗੱਲ ਨਹੀਂ ਹੈ, ਦੋ ਬੁਰਕੀਆਂ ਰੋਟੀ ਹੈ ਨਾ, ਤੂੰ ਤਾਜ਼ੀ ਬਣਾ ਲੈ।
ਗੱਲ ਦੋ ਬੁਰਕੀਆਂ ਰੋਟੀ ਦੀ ਨਹੀਂ ਆ, ਗੱਲ ਇਹ ਆ ਵੀ ਵੱਖ ਬਾਹਰ ਹੁਣ ਹੋਈ ਆ, ਹੁਣ ਤੇ ਆਪਣੇ ਹੱਥ ਪੈਰ ਹਿਲਾ ਲਿਆ ਕਰੇ, ਕਦੋਂ ਕੁ ਤੱਕ ਮੈਂ ਕਰੀ ਜਾਣਾ ਵਾ?
ਚੱਲ ਕੋਈ ਗੱਲ ਨਹੀਂ, ਘਰ ਦੇ ਵਿੱਚ ਸ਼ਾਂਤੀ ਰੱਖੋ, ਤੂੰ ਬਣਾ ਲੈ ਰੋਟੀ, ਕੋਈ ਗੱਲ ਨਹੀਂ।
ਬਣਾਉਂਦੀ ਆ। ਮੰਮੀ ਵੇਖ ਲਓ, ਇਹ ਵੀ ਮੈਨੂੰ ਹੀ ਕਹਿੰਦੇ ਆ। ਦੱਸੋ ਮੈਨੂੰ ਵੱਖ ਹੋਈ ਦਾ ਕੀ ਫਾਇਦਾ ਹੋਇਆ?
ਫਾਇਦਾ ਤੇ ਉਹਨੂੰ ਹੀ ਹੈ, ਜਿੱਥੇ ਕੋ ਅੱਗੇ ਸੀ ਉੱਥੇ ਕੀ ਉਹ ਹੋਣਾ ਹੈ।
ਉਹੀ ਕਿ ਮੰਮੀ ਐਦਾਂ ਨਹੀਂ ਕੰਮ ਬਣਨਾ ਹੈਗਾ, ਮੈਨੂੰ ਤਾਂ ਲੱਗਦਾ ਵਾ ਇਹਨੂੰ ਘਰ ਹੀ ਵੱਖ ਲੈ ਕੇ ਦੇਣਾ ਪੈਣਾ।
ਆਹੋ, ਫਿਰ ਵੇਹਨੇ ਇਹੋ ਹੀ ਹੀਲਾ ਵਸੀਲਾ ਕਰਨੇ ਆ, ਹੋਰ ਇਸ ਤਰ੍ਹਾਂ ਦੇ ਨਾਲ ਸੂਤਰ ਨਹੀਂ ਆਉਣਾ।
ਤੂੰ ਡਿੱਗ ਜਾਣਾ ਈ ਓ, ਤੇਰੇ ਸੱਟ ਲੱਗ ਜਾਣੀ ਜਰਾ। ਹਾਏ ਹਾਏ।
ਕੀ ਹੋਇਆ ਕਵਲ? ਕੀ ਹੋ ਗਿਆ?
ਪਤਾ ਨਹੀਂ, ਲੱਤ ਤੋਂ ਉੱਤੇ ਚੜ੍ਹਦੀ, ਮੈਂ ਦੌੜੀ ਦੌੜੀ ਆਈ ਆ।
ਪਲਕ, ਇੱਧਰ ਆ ਮੇਰਾ ਪੁੱਤ, ਇੱਧਰ ਆ। ਚੱਲ ਹੌਲੀ ਜਿਹੀ ਉੱਠ, ਉੱਠ, ਉੱਠ। ਤੂੰ ਇੱਕ ਮਿੰਟ, ਇਹਨਾਂ ਉੱਠ ਜਾਣ ਡਿਆ। ਹੌਲੀ ਤੂੰ ਬੈਠ, ਮੈਂ ਤੇਰੇ ਨਾਲ ਭਾਜੀ ਨੂੰ ਸੱਦ ਕੇ ਲਿਆਉਂਦੀ ਹਾਂ, ਤੈਨੂੰ ਚੁੱਕ ਕੇ ਪਾਉਂਦੇ ਦੋਵੇਂ ਜਣੇ। ਰੁਕ ਜਾ। ਪਾਲ।